ਨੇ ਮੈਂਬਰ ਸਾਹਿਬ?
ਵਧੀਆ ਬਾਈ, ਵਧੀਆ ਸੰਦੀਪ।
ਅੱਛਾ, ਅੱਜ ਫਿਰ ਟੋਕਰੇ ਬਣਵਾ ਰਹੇ ਹੋ, ਹੈਂ?
ਹਾਂ, ਅੱਜ ਇਹ ਬਾਈ ਟੋਕਰੇ ਬਣਾਉਂਦੇ ਆ, ਕੰਮ ਚੱਲਿਆ ਲੇਟ ਜੀ ਇਹਨਾਂ ਦਾ।
ਅੱਛਾ।
ਹਾਂ, ਪਹਿਲਾਂ ਮੀਂਹ ਪਈ ਗਿਆ।
ਹਾਂ।
2 ਕੁ ਵਜੇ ਕੰਮ ਚੱਲਿਆ ਇਹਨਾਂ ਦਾ ਵਿਚਾਰਿਆਂ ਦਾ।
ਅੱਛਾ।
ਫਿਰ 15 ਕੁ ਟੋਕਰੇ ਬਣੇ ਆ ਇਹਨਾਂ ਤੋਂ। ਇਹ ਤਿੰਨ ਜਾਣੇ ਸੀ, ਆਹ ਦੋ ਬਾਈ ਤਾਂ ਹੁਣੀ ਆਏ ਆ।
ਅੱਛਾ, ਅੱਛਾ।
ਹਾਂ।
ਬਾਈ ਯਾਰ, ਊਂ ਵੈਸੇ ਅਲੋਪ ਹੀ ਹੋ ਰਿਹਾ ਸੀ ਹਨਾ ਇਹ ਕਿੱਤਾ?
ਹਾਂ, ਵਿੱਚ ਪਲਾਸਟਿਕ ਦੇ ਲੈਣ ਲੱਗ ਗਏ ਵਿੱਚ ਬਾਈ।
ਅੱਛਾ।
ਫਿਰ ਉਹ ਇਹਦੀ ਰੀਸ ਤਾਂ ਕਿੱਥੇ ਕਰਦੇ ਆ ਉਹ।
ਹਾਂ।
ਇਹਦੀ ਰੀਸ ਤਾਂ ਕਿੱਥੇ ਹੁੰਦੀ ਆ? ਇਹ ਤਾਂ ਪਹਿਲਾਂ ਤੋਂ ਲਾ ਕੇ ਸਾਡੀ ਵੀ 50 ਸਾਲ ਦੀ ਉਮਰ ਹੋ ਗਈ।
ਹਾਂ ਜੀ। ਹਾਂਜੀ।
ਵੀ ਇਹੀ ਦੇਖਦੇ ਆ ਆਪਾਂ ਲੱਕੜ, ਆਪਣੇ ਤੂਤ ਦੇ ਟੋਕਰੇ ਵਧੀਆ।
ਆਇਆ ਨਾ ਬਾਈ, ਆਪਾਂ ਬਾਈ ਹੋਰਾਂ ਨਾਲ ਵੀ ਗੱਲ ਕਰਾਂਗੇ। ਬਾਈ ਆਏ ਹੋ ਤੁਸੀਂ?
ਲੈ ਵੀ ਕਰ ਗੱਲ।
ਹਾਂ। ਤੇ
ਹਾਂ ਹਾਂ, ਕਰੀ ਜਾਨਾ, ਹਾਂ ਜੀ।
ਮੈਂ ਫੜ।
ਉਹ ਲਾ ਲੈ ਘੁੱਗੀ। ਅੱਛਾ, ਜੇਬ ਨਾਲ।
ਹਾਂ, ਤੇਰੇ ਇੱਥੇ ਲਾ।
ਗਲ ਨਾਲ ਲਾ।
ਹੋਰ ਬਾਈ, ਕੀ ਹਾਲ ਆ?
ਠੀਕ ਹੈ ਜੀ ਮਹਾਰਾਜ ਜੀ।
ਤੇ ਬਾਈ, ਤੁਸੀਂ ਕਦੋਂ ਕੁ ਤੋਂ ਸ਼ੁਰੂ ਕੀਤਾ ਸੀ ਟੋਕਰੇ ਬਣਾਉਣਾ?
ਇਹ ਪਹਿਲਾਂ ਤਾਂ ਜੀ ਬਜ਼ੁਰਗ ਹੀ ਬਣਾਉਂਦੇ ਆਏ ਆ।
ਹਾਂਜੀ।
ਤੇ ਉਦੋਂ ਬਾਅਦ ਚ ਜਾਣੀ ਕਿ ਬਜ਼ੁਰਗ ਸਾਨੂੰ ਲੜ ਲੁੜ ਕੇ ਤੇ ਸਾਨੂੰ ਤਾਂ ਸਿਖਾਤੇ ਆ ਜੀ।
ਹਾਂਜੀ।
ਜਿਹੜੀ ਹੁਣ ਦੀ ਮੰਡੀਰ ਆ, ਹੁਣ ਸਿੱਖ ਨਹੀਂ ਰਹੀ ਜੀ।
ਅੱਛਾ, ਤੁਸੀਂ ਕਿੰਨੇ ਰੁਪਈਆਂ ਤੋਂ ਸਟਾਰਟ ਕੀਤਾ ਸੀ ਬਾਈ ਟੋਕਰਾ ਬਣਾਉਣਾ?
ਅਸੀਂ ਜਾਣੀ ਕਿ ਇਹ 1.5 ਰੁਪਈਏ ਤੋਂ ਤਿਆਰ ਕੀਤਾ ਮੇਰਾ ਟੋਕਰਾ, ਜਾਣੀ 1 ਰੁਪਈਆ ਇਹਦਾ ਸਾਬਾ।
ਅੱਛਾ ਜੀ।
ਤੇ 1.5 ਕੁ ਰੁਪਈਏ, 12, 1.5 ਰੁਪਈਏ ਦੀ ਟੋਕਰੀ ਤੇ ਢਾਈਆਂ ਦੇ ਟੋਕਰਾ।
ਅੱਛਾ।
ਵੱਡਾ ਤੂੜੀ ਵਾਲਾ।
ਠੀਕ ਹੈ।
ਤਿੰਨ ਮੇਲ ਦੇ ਚੀਜ਼ਾਂ ਬਣਾਉਂਦੇ ਜਾਣੀ ਜੀ।
ਅੱਛਾ, ਅੱਛਾ।
ਅੱਗੇ ਤੂੜੀ ਵਾਲਾ ਵੱਖਰਾ ਬਣਾਉਣਾ, ਹਰੇ ਵਾਲਾ ਵੱਖਰਾ ਬਣਾਉਣਾ।
ਹਾਂਜੀ।
ਛੋਟੀ ਚੀਜ਼ ਵੱਖਰੀ ਬਣਾਉਣੀ, ਫਿਰ ਉਹ ਜਾਂਦੀ ਬਜ਼ੁਰਗਾਂ ਦੇ।
ਅੱਛਾ, ਇਹਦੇ ਵਿੱਚ ਵੀ ਫਰਕ ਹੁੰਦਾ ਸੀ? ਤੂੜੀ ਵਾਲੇ ਤੇ ਹਰੇ ਵਾਲੇ 'ਚ ਕੀ ਫਰਕ ਸੀ ਬਾਈ?
ਉਹ ਤੂੜੀ ਵਾਲਾ ਜੀ, ਉਹ ਫਿਰ ਤੂੜੀ ਹੁੰਦੀ ਹੈ ਜੀ ਸਾਡੇ ਪੈ ਜੇ।
ਬਰੀਕ ਹੁੰਦੀ। ਹਾਂਜੀ।
ਵੀ ਜ਼ਿਆਦਾ ਆਵੇ, ਹਲਕੀ ਹੁੰਦੀ ਹੈ।
ਠੀਕ ਹੈ, ਠੀਕ ਹੈ, ਵੀ ਉਹ ਵੱਡਾ ਬਣਾਉਂਦੇ ਸੀ।
ਵੱਡਾ ਬਣਾਉਂਦੇ ਸੀ।
ਠੀਕ ਹੈ ਜੀ।
ਤਾਂ ਜ਼ਿਆਦੇ ਸੀ ਉਦੋਂ।
ਠੀਕ ਹੈ।
ਤੇ ਉਦੋਂ ਬਾਅਦ ਫਿਰ ਤਕੜਾ ਚਿਰ ਬਾਅਦ ਜੀ ਫਿਰ ਅਸੀਂ ਪੰਜਾਂ ਤੇ ਬਣਾਇਆ।
ਹਾਂਜੀ।
ਤੇ 3 ਰੁਪਈਏ ਟੋਕਰੀ ਦੇ, ਫਿਰ ਲਾ ਲਓ 10 ਰੁਪਈਏ ਟੋਕਰੀ ਦੇ ਤੇ 15 ਰੁਪਈਏ ਟੋਕਰੇ ਦੇ ਕਰਤੇ, ਐਂ ਚੱਲਦਾ ਆ।
ਹਾਂਜੀ।
ਹੁਣ ਇੱਕ ਹੀ ਮੈਕਸ ਹੈ ਜੀ।
ਠੀਕ ਹੈ।
ਕਿਉਂਕਿ ਹੁਣ ਮੈਕਸੀ ਲੋਕ ਰੱਖਦੇ ਆ ਤੇ ਮੈਕਸੀ ਬਣਾਉਂਦੇ ਆ।
ਠੀਕ ਹੈ ਬਾਈ। ਇੱਕ ਦਿਨ 'ਚ ਬਾਈ ਇੱਕ ਬੰਦਾ ਜੇ ਲੱਗਿਆ ਰਹੇ, ਕਿੰਨੇ ਕੁ ਟੋਕਰੇ ਬਣਾ ਦਿੰਦਾ?
ਜਾਣੀ ਦੀ ਤਕਰੀਬਨ ਤੜਕੇ ਤੋਂ ਲੈ ਕੇ ਜੇ 10 ਕੁ ਵਜੇ ਤੋਂ ਲੱਗ ਜੇ, ਤਾਂ ਨੌ ਕੁ ਟੋਕਰਿਆਂ ਦੀ ਆਮਦਨ ਲੈ ਲੈਂਦਾ ਜੀ।
ਹਾਂਜੀ। ਇੱਕ ਬੰਦਾ?
ਇੱਕ ਬੰਦਾ।
ਠੀਕ ਹੈ।
ਵਧੀਆ।
ਇਹ ਕਿੰਨਾ ਕੁ ਟਾਈਮ ਚੱਲਦਾ ਬਾਈ ਸੀਜ਼ਨ ਤੁਹਾਡਾ?
ਇਹ ਸੀਜ਼ਨ ਚੱਲ ਜਾਂਦਾ, ਜੇ ਲਾਈਏ ਤਾਂ ਸਮਝ ਲਓ 3.5 ਮਹੀਨੇ ਚੱਲ ਜਾਂਦਾ।
3.5 ਮਹੀਨੇ। ਫਿਰ ਤੁਸੀਂ ਕੀ ਕਰਦੇ?
ਉਦੋਂ ਬਾਅਦ ਚ ਜੀ ਫਿਰ ਕਣਕਾਂ ਕੁਣਕਾਂ ਚੱਲ ਪੈਂਦੀਆਂ, ਤੂੜੀ।
ਨਹੀਂ, ਫਿਰ ਤੇ ਜਿਹੜੇ ਜਿਵੇਂ ਹੁਣ ਵਧੀਆ ਆਮਦਨ ਹੈਗੀ ਆ, ਵੀ ਤੁਹਾਡੇ ਮੁੰਡੇ ਕੀ ਕਹਿੰਦੇ ਆ ਵੀ ਅਸੀਂ ਕਰਨਾ ਨਹੀਂ ਕੰਮ?
ਨਾ ਜੀ, ਉਹ ਸਿੱਖਦੇ ਨਹੀਂ ਜੀ। ਉਹ ਕਹਿੰਦੇ ਐਵੇਂ ਲੱਕੜਾਂ 'ਚ ਮੱਥਾ ਮਾਰਾਂਗੇ, ਘਰ ਛੱਡਾਂਗੇ।
ਅੱਛਾ।
ਵੀ ਐਵੇਂ ਉਹ ਚੰਗਾ ਨਹੀਂ ਮੰਨਦੇ ਜੀ।
ਅੱਛਾ, ਅੱਛਾ।
ਤੇ ਅੱਗੇ ਬਜ਼ੁਰਗ ਜਾਣੀ ਦੀ ਸਾਡੇ ਨਾਲ ਲੜਦੇ ਵੀ ਸਾਲੋ ਕਿਸੇ ਦੇ ਨਹੀਂ ਬਣਾਉਣ ਜਾਓਗੇ ਤਾਂ ਆਪਦੇ ਤਾਂ ਘਰੇ ਬਣਾ ਲਓਗੇ।
ਹਾਂਜੀ, ਇਹ ਵੀ ਗੱਲ ਸਹੀ ਹੈ ਬਾਈ।
ਹਾਂ, ਜਾਣੀ ਕਿ ਹੁਣ ਉਹ ਕਹਿੰਦੇ ਚੱਲ ਸਾਡਾ ਸਰੀ ਜਾਂਦਾ ਹੁਣ ਤਾਂ ਜੀ, ਨਾ ਤਾਂ ਡੰਗਰ
ਬਾਈ ਮਿਹਨਤ ਵੀ ਬਹੁਤ ਹੈ, ਬੰਦਾ ਉੱਥੇ ਊਰੀ ਵਾਂਗੂ ਘੁਕੀ ਜਾਂਦਾ ਰਹਿੰਦਾ ਹਨਾ।
ਹਾਂਜੀ।
ਮਿਹਨਤ ਇਹਦੀ ਬਹੁਤ ਜ਼ਿਆਦਾ ਹੈ ਜੀ।
ਮਿਹਨਤ ਤਾਂ ਬਹੁਤ ਆ ਬਾਈ।
ਇੱਕ ਤਾਂ ਜਿਹੜੀ ਆ ਸਾਡੀ ਦਾਤੀ ਹੈ ਜੀ, ਇਹਦੇ ਵਿੱਚ ਫੁੱਲ ਨਿਗਾਹ ਰੱਖਣੀ ਪੈਂਦੀ ਹੈ।
ਹਾਂਜੀ।
ਇਹ ਸ਼ਸਤਰ ਇਹੋ ਜਿਹੀ ਚੀਜ਼ ਹੈ, ਜਿੱਥੇ ਪੈ ਗਿਆ ਇਹ ਜਿਵੇਂ ਸਿੱਟੀ ਨੂੰ ਲਾਹ ਕੇ ਧਰ ਦਿੰਦੇ ਨੇ, ਉਵੇਂ ਹੀ ਲਾਹ ਦੇਣਾ।
ਅੱਛਾ, ਤੁਹਾਡੇ ਤਾਂ ਨਹੀਂ ਵੱਜਿਆ ਕਿਤੇ?
ਨਾ ਵੱਜਦਾ ਜੀ, ਆਹ ਦੇਖ ਸਾਡੇ ਵੱਜਿਆ ਜਾਂਦੀ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਤਾਂ ਵੀ ਇਹ ਸਾਨੂੰ ਇਹ ਚਿੰਬੜਦਾ, ਕਿਉਂਕਿ ਇਹ ਮਸ਼ੀਨ ਵੱਖਰੀ ਹੈ, ਮਸ਼ੀਨ ਵਾਲੀ ਚੀਜ਼ ਹੈ।
ਅੱਛਾ ਬਾਈ। ਇਹ ਇੱਕ ਟੋਕਰਾ ਤੁਸੀਂ ਜੇ ਲੱਗ ਜਾਓ ਪੂਰਾ ਝੁੱਟੀ ਨਾ ਬਣਾਉਣਾ ਹੋਵੇ, ਕਿੰਨੇ ਟਾਈਮ 'ਚ ਬਣਾਓਗੇ?
ਹਾਂਜੀ, ਬਸ ਘੰਟਾ ਹੀ ਲੱਗਦਾ ਜੀ, ਜਿੰਨੀ ਮਰਜ਼ੀ ਝੁੱਟੀ ਲਾਈ ਜਾਵੇ।
ਇੱਕ ਟੋਕਰੇ ਤੇ?
ਹਾਂਜੀ, ਇੱਕ ਘੰਟਾ ਜਾਂਦੀ ਪੂਰਾ ਲੱਗ ਜਾਂਦਾ।
ਅੱਛਾ।
ਕੋਈ ਵੱਧ ਤੋਂ ਵੱਧ ਜਾਂਦੀ ਕਿ ਤੇਜ਼ੀ ਵਾਲਾ ਤਾਂ ਪਾਣਾ ਜਾਂਦੀ ਕਿ 40 ਮਿੰਟਾਂ 'ਚ ਬਣਾ ਦੇਵੇ, ਅਤੇ ਆਮ ਤਕਰੀਬਨ ਜਾਂਦੀ ਕਿ ਅਸੀਂ ਪੂਰੀ ਜਵਾਨੀ 'ਚ ਵੀ ਬਣਾ ਕੇ ਦੇਖੇ ਆ, ਅਤੇ ਉਦੋਂ ਵੀ ਜਾਣਦੀ ਕਿ ਇਹ ਘੰਟਾ ਹੀ ਖਾਧਾ ਜੀ ਇਹਨੇ।
ਹਾਂਜੀ ਹਾਂਜੀ। ਹੁਣ ਵਾਹਿਗੁਰੂ ਸੁੱਖ ਰੱਖੇ, ਆਪਾਂ ਮੁਕਾਬਲਾ ਕਰਾਵਾਂਗੇ ਤੇ ਨਾਮ ਵੀ ਰੱਖਾਂਗੇ ਤੇ ਆਪਾਂ ਨਾ ਬੋਲ ਕੇ ਵਧੀਆ ਆਹ ਸੁਣ ਰਹੇ ਆਪਣੇ ਭਰਾ, ਮੁਕਾਬਲਾ ਕਰਾ ਕੇ ਵਧੀਆ ਵੀ ਜਾਣੀ 3100 2100 ਨਾਮ ਰੱਖ ਕੇ ਵੀ ਟੋਕਰਿਆਂ ਦਾ ਬਣਾਵਾਂਗੇ, ਵੀ ਜਿਹੜਾ ਬੰਦਾ ਪਹਿਲਾਂ ਬਣਾਊਗਾ ਹਨਾ ਉਹਨੂੰ ਆਪਾਂ ਨਾਮ ਦੇ ਦਾਂਗੇ।
ਹੂੰ। ਹਾਂਜੀ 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 ਹਾਂਜੀ। ਹੂੰ ਹੂੰ। ਠੀਕ ਠੀਕ ਠੀਕ।
ਠੀਕ ਹੈ? ਹਾਂ, ਨਹੀਂ ਉਹ ਕਰਾਉਣੇ ਚਾਹੀਦੇ ਆ, ਜਿਵੇਂ ਕਬੱਡੀ ਵਾਲਿਆਂ ਦੇ ਮੁਕਾਬਲੇ ਹੁੰਦੇ ਆ।
ਨਹੀਂ, ਕਰਾਉਣੇ ਚਾਹੀਦੇ ਆ। ਹਾਂ, ਇਹ ਹੈ ਜੀ, ਕਬੱਡੀ ਵਾਲਿਆਂ ਨਾਲੋਂ ਵੀ ਭੈੜਾ ਕੰਮ ਹੈ ਜੀ ਇਹਦਾ।
ਆਹ। ਹਾਂ ਹਾਂ, ਸਹੀ ਗੱਲ ਹੈ।
ਇਹ ਬਹੁਤ ਜਾਣਦੀ ਕਿ ਬਹੁਤ ਫੁਰਤੀ ਵਰਤਣੀ ਪੈਂਦੀ ਹੈ, ਅਤੇ ਬਹੁਤ ਹੀ ਜਾਣਦੀ ਕਿ ਜਿਵੇਂ ਹੁਣ ਲਾ ਲਓ ਆਪਾਂ 10 ਬੰਦੇ ਲਾ ਗਏ ਤਕਰੀਬਨ, ਉਹ ਸਾਡੀ ਨਿਗਾਹ ਨਾਲ ਕੰਮ ਕਰਨਾ ਵੀ ਉਹ ਕਿੱਦਾਂ ਕਰਦਾ ਕਿੱਦਾਂ ਕਰਦਾ, ਅਤੇ ਜਾਂਦੀ ਪੂਰੀ ਪਾਵਰ ਵਾਲਾ ਹੀ ਜਾਂਦੀ ਅੱਗੇ ਜਾਊਗਾ, ਜਿਹੜਾ ਪੂਰਾ ਚੁਸਤ ਬੰਦਾ ਹੋਊਗਾ, ਅਤੇ ਚੁਸਤ ਅਸੀਂ ਸਾਰੇ ਹੀ ਹਾਂ ਜੀ।
ਸਹੀ ਗੱਲ ਹੈ ਬਈ। ਜੀ। ਸਹੀ ਗੱਲ, ਸਹੀ ਗੱਲ ਹੈ ਬਈ। ਸਹੀ ਗੱਲ ਹੈ। ਉਹ ਤਾਂ ਹੁਣ ਸਰੀਰ ਬਣ ਜਾਂਦੇ ਆ ਬਾਈ ਹਨਾ ਉਵੇਂ।
ਹਾਂ, ਕਿਉਂਕਿ ਜਦੋਂ ਅਸੀਂ ਬਾਹਰ ਨਿਕਲਦੇ ਹਾਂ, ਅਸੀਂ ਇੱਕੋ ਸਟਾਪ ਹੋ ਕੇ ਨਿਕਲਦੇ ਹਾਂ, ਜਾਂਦੀ ਐਂ ਹੀ ਨਹੀਂ ਵੀ ਕੋਈ ਫਰਕ ਰੱਖਣਾ।
ਹਾਂਜੀ। ਇੱਕੋ ਪਿੰਡ ਦੇ ਹੋ? ਉਹ ਬਾਈ ਹੋਰਾਂ ਨਾਲ ਵੀ ਕਰਦੇ ਆ।
ਹੂੰ, ਇੱਕੇ ਪਿੰਡ ਦੇ।
ਅੱਛਾ,
ਇੱਕੇ ਪਿੰਡ ਦੇ ਹੀ।
ਹਾਂ
ਇੱਕੋ ਪਿੰਡ ਦੇ।
ਹਾਂ,
ਹਾਂ
ਠੀਕ ਆ ਬਾਈ।
ਨਾ ਨਾ ਕੋਈ ਨਾ।
ਹਾਂ
ਤੁਸੀਂ ਵੀ ਬਾਈ ਫਿਰ ਇਹਨਾਂ ਦੇ ਕੋਲ ਹੀ ਰਹਿੰਦੇ ਹੋ ਕਿ ਅਲੱਗ ਰਹਿੰਦੇ ਹੋ ਤੁਸੀਂ?
ਹਾਂ, ਨਹੀਂ, ਅਸੀਂ ਅਲੱਗ ਰਹਿੰਦੇ ਹਾਂ।
ਅੱਛਾ
ਹਾਂ, ਇਹ ਅੱਡ ਪੱਤੀ 'ਚ ਰਹਿੰਦੇ, ਅਸੀਂ ਅੱਡ ਪੱਤੀ 'ਚ ਰਹਿੰਦੇ ਹਾਂ।
ਅੱਛਾ, ਠੀਕ ਹੈ।
ਹਾਂਜੀ।
ਤੁਸੀਂ ਅਲੱਗ ਪੱਤੀ 'ਚ।
ਹਾਂ ਹਾਂ,
ਠੀਕ ਹੈ। ਇੱਥੇ ਤੁਸੀਂ ਊਂ ਆਉਣੇ ਇਕੱਠੇ ਹੀ ਹੋ?
ਆਉਣੇ ਇਕੱਠੇ ਆ। ਜਿਵੇਂ ਕੋਈ ਅੱਜ,
ਅੱਜ ਫਿਰ ਤੁਸੀਂ ਕਿੱਥੇ ਬਣਾਉਂਦੇ ਸੀ?
ਹਾਂ
ਅੱਜ ਇੱਥੇ ਬਣਾਉਂਦੇ ਸੀ ਤੁਸੀਂ?
ਹਾਂ ਅੱਜ ਨਹੀਂ, ਅਸੀਂ ਗਾਹਾਂ ਕੰਮ ਕਰਕੇ ਆ ਲੁਧਿਆਣੇ
ਨਹੀਂ, ਕੰਮ ਕਰਕੇ ਆਏ।
ਹਾਂ, ਠੀਕ ਆ।
ਏਰੀਏ ਜੀ।
ਅੱਛਾ ਅੱਛਾ,
ਹੋਰ ਖੈਰ ਸੱਤਾ
ਹਾਂ, ਉੱਧਰੋਂ ਆਏ ਹੁਣ।
ਠੀਕ ਆ ਬਾਈ।
ਇਹ ਬਾਈਆਂ ਦੇ ਟੋਕਰੇ ਰਹਿੰਦੇ ਸੀਗੇ।
ਅੱਛਾ
ਉਹ ਮੈਂ ਲਾਉਣ ਹੀ ਲੱਗਾ
ਪਹਿਲਾਂ ਇਹ ਬਾਈ ਪੁੱਛੇ ਵੇ ਸੀ ਆਪਣੇ।
ਇਹ ਬੰਦੇ ਜਾਣੀ ਵੀ ਮੇਨ ਸੀਗੇ ਇਹ ਬੰਦੇ ਆਹ ਜਿਹੜੇ ਬੈਠੇ ਨੇ ਆਪਣੇ,
ਕੀ ਗੱਲ ਆ, ਤੜਕੇ ਤੋਂ ਆਇਆ ਸੀ ਲਖਵੀਰ ਹੁਣਾਂ
ਅੱਛਾ
ਵੀ ਉਹਨਾਂ ਦੇ ਟੋਕਰੇ ਰਹਿੰਦੇ, ਆਪਾਂ ਬਣਾ ਕੇ ਅੱਗੇ
ਤਿੰਨ ਚਾਰ
ਅੱਛਾ ਅੱਛਾ।
ਆਪਣੇ ਆਪ ਦੀ ਪੱਤੀ ਵਾਲੇ ਬੰਦੇ ਆ,
ਵਾਰੀ ਲਾਇਆ।
ਹਾਂਜੀ ਹਾਂ ਹਾਂ।
ਵੀ ਲਾਂਭਾ ਨਾ ਦੇਣ।
ਹੂੰ।
ਫਿਰ ਉੱਥੋਂ ਲੈ ਕੇ ਨਾਲ ਤਾਂ ਮੀਂਹ ਪੈਂਦਾ ਸੀ, ਫਿਰ ਉੱਧਰੋਂ ਜਾ ਕੇ ਮੁੜੇ ਇੱਧਰ ਨੂੰ, ਵੀ ਉਹ ਕੰਮ ਕੱਢ ਕੇ ਅੱਗੇ ਆਉਂਦੇ ਨੇ।
ਸਹੀ ਸਹੀ ਗੱਲ ਆ ਬਾਈ।
ਇਹ ਵੀਰ ਲੱਗੇ ਪਏ ਸਾਡੇ, ਸਾਨੂੰ ਉਦੋਂ ਵੀ ਚਾਅ ਚੜ੍ਹ ਗਿਆ ਵੀ ਟੋਕਰੇ ਤਾਂ ਬਣ ਗਏ।
ਅੱਛਾ ਅੱਛਾ। ਚੱਲ ਵਧੀਆ, ਨਾਲੇ ਆਏ ਆ ਹੋਰ ਕੰਮ ਹੋ ਗਿਆ।
ਹੈਂ, ਸਾਡਾ ਫਿਕਰ ਚੱਕਿਆ ਗਿਆ।
ਹਾਂ
ਸਹੀ ਗੱਲ ਆ ਬਈ, ਨਹੀਂ ਫਿਕਰ ਤਾਂ ਹੁੰਦਾ ਹੀ ਆ ਹਨਾ।
ਹਾਂ, ਫਿਕਰ ਹੁੰਦਾ ਜੀ।
ਹੂੰ।
ਇਹਨਾਂ ਨੇ ਵੱਢ ਕੇ,
ਦਾਣੇ ਦਾਣੇ ਤੇ ਥਾਂ ਲਿਖਿਆ, ਕੱਲ ਨੂੰ ਬਾਈ ਉਹੀ ਰੋਟੀ ਹੋਰ ਖਾ ਲੈਣਗੇ ਕਿਤੇ, ਹਨਾ।
ਆਹ ਦੇਖੋ ਬਾਈ ਹੋਰਾਂ ਨੇ ਹੂੰ।
ਹਾਂ, ਇਹ ਨਹੀਂ ਪਤਾ ਵੀ ਕਿੱਥੇ ਲਿਖੀ ਵੀ ਆ।
ਦਾਣੇ ਦਾਣੇ ਤੇ। ਹਾਂ
ਸਹੀ ਗੱਲ ਆ ਬਾਈ।
ਹਾਂ, ਰੋਟੀ ਦੀ ਗੱਲ ਕਰੀਏ ਆਪਾਂ ਵੀ ਜਿੱਥੇ ਸਾਡੀ ਲਿਖੀ ਵੀ ਆ
ਹਾਂ ਹਾਂ।
ਬਾਈ ਯਾਰ ਇਹ ਵੀ ਕਲਾ।
ਮਾਲਕ ਦੀ, ਉੱਥੇ ਜਾ ਕੇ ਹੀ ਛਕ ਲੈਣੀ।
ਸਹੀ ਗੱਲ ਆ।
ਪਤਾ ਨਹੀਂ ਕਿਹਦੇ ਹੱਥਾਂ ਦੀ, ਕਿਸੇ ਨੇ ਪਾਣੀ ਫੜਾਉਣਾ, ਕਿਸੇ ਨੇ ਰੋਟੀ ਫੜਾਉਣੀ।
ਸਹੀ ਗੱਲ। ਨਾਲੇ ਬੰਦਾ ਤਾਂ ਕੌਣ ਹੁੰਦਾ ਰੋਟੀ ਦੇਣ ਵਾਲਾ, ਇਹ ਤਾਂ ਵਾਹਿਗੁਰੂ ਨੇ ਦੇਣੀ ਨਾ।
ਕੋਈ ਨਹੀਂ ਹੁੰਦਾ, ਵਾਹਿਗੁਰੂ ਆ ਜੀ, ਵਾਹਿਗੁਰੂ ਆ।
ਹਾਂ ਜੀ, ਜਿਵੇਂ
ਜਾਣੀ ਸਾਡੇ ਕੋਈ ਐ ਨਹੀਂ ਵੀ ਕੋਈ ਬੰਦਾ ਮਿਹਨਤੀਆ ਹੈ ਨਹੀਂ, ਇਹ ਕੰਮ ਕਰਕੇ ਖੁਸ਼ ਨੇ।
ਸਹੀ ਗੱਲ ਆ ਬਈ, ਸਹੀ ਗੱਲ।
ਜਿਹੜੇ ਹੁਣ ਇੱਦਾਂ ਵਾਲੀ ਗਾਹਾਂ ਵਾਲੀ ਪੀੜ੍ਹੀ ਆ, ਮੇਰੇ ਨੌਜਵਾਨ ਮੁੰਡੇ ਆ, ਤੇ
ਹਾਂਜੀ।
ਜਾਂਦੀ ਵੀ ਸਿੱਖਣਾ ਚਾਹੀਦਾ ਉਹਨਾਂ ਨੂੰ।
ਹਾਂ 8ਵੀਂ 'ਚੋਂ ਹਟਿਆ ਵਾ, ਇੱਕ 9ਵੀਂ 'ਚ ਹਟਿਆ ਵਾ, ਪੂਰੇ ਨੌਜਵਾਨ ਗੱਭਰੂ ਆ ਮੇਰੇ।
ਹਾਂਜੀ। ਹਾਂਜੀ।
ਉਹ ਟੈਂਟ ਦਾ ਤਾਂ ਕੰਮ ਕਰ ਲੈਣਗੇ ਜਾਂ ਕੋਈ ਮੂਵੀ ਵਾਲੇ ਨਾਲ ਜਾ
ਹਾਂਜੀ।
ਠੀਕ ਆ, ਇੱਥੇ
ਹਾਂ ਹਾਂਜੀ।
ਵੜਨਗੇ, ਹੈਂ,
ਵੀਡੀਓ ਭਰਨ ਆਇਆ ਵਾ।
ਹਾਂਜੀ।
ਪਰ ਆਹ ਟੋਕਰੇ ਨੂੰ ਹੱਥ ਨਹੀਂ ਲਾਉਂਦੇ। ਲੈ ਉਹਨਾਂ
ਅੱਛਾ।
ਕੈਨੇਡਾ ਭੇਜਣਾ, ਕਹਿੰਦਾ ਤੁਹਾਨੂੰ ਕੈਨੇਡਾ ਦੇ ਵਿੱਚ
ਕਹੀ ਦਾ ਵੀ ਸਿੱਖ ਲਓ,
ਠੀਕ।
ਜ਼ਿਆਦਾ ਲੋੜ ਆ ਟੋਕਰਿਆਂ ਦੀ।
ਸਿੱਖ ਲਓ, ਕੱਲ੍ਹ ਨੂੰ ਕੰਮ ਆਊ।
ਠੀਕ।
ਸਾਡੇ
ਹਾਂ, ਠੀਕ ਆ ਗੱਲ।
ਕਹਿੰਦਾ ਤੁਹਾਡੇ ਕਹਿੰਦਾ
ਬਜ਼ੁਰਗਾਂ ਨੇ ਵੀ ਕਿਹਾ ਸੀਗਾ,
ਹਾਂ, ਕਲਾ ਤਾਂ ਜ਼ਰੂਰੀ
ਠੀਕ।
ਵਜ਼ੀਫਾ ਲਾ
ਹੈ।
ਕਲਾ ਤਾਂ ਜ਼ਰੂਰੀ ਆ।
ਦਿਆਂਗੇ।
ਹਾਂ।
ਸਾਡੀ ਦਾਤੀ ਨੂੰ ਵੀ ਨਹੀਂ ਹੱਥ ਲਾਉਂਦੇ।
ਕਹਿੰਦਾ ਕੈਨੇਡਾ 'ਚ ਮੰਗ ਆ ਟੋਕਰਿਆਂ ਵਾਲਿਆਂ ਦੀ,
ਤੇ
ਠੀਕ।
ਤੇ ਕਹਿੰਦਾ ਤੁਹਾਨੂੰ ਕਹਿੰਦਾ ਫ੍ਰੀ ਲੈ ਕੇ ਜਾਣਾ।
ਉਹ ਕਹੇ ਐਵੇਂ ਮਰਾ ਕੇ ਬੈਠਾ ਰਵਾਂਗਾ ਡੈਡੀ ਤੂੰ ਰਹਿਣ ਦੇ ਪਰਾਂ,
ਮੈਂ ਭਰਾਵਾ ਦਰਿਆ ਦਰੂ 'ਚ ਨਾ ਸੱਟ ਲਈ, ਅਸੀਂ ਨਹੀਂ ਜਾਣਾ।
ਠੀਕ।
ਊਂ ਹੀ ਡਰੀ ਜਾਂਦੇ ਆ ਕੰਮ ਤਾਂ ਇਹ ਤਾਂ।
ਸਹੀ ਗੱਲ ਹੈ।
ਚਲੋ
ਵੀ ਜੁੱਗ ਵਾਂਗੂ ਜਿਵੇਂ ਆਪਾਂ ਕਹਿੰਦੇ ਵੀ ਸਾਡੇ ਤਾਂ ਮੁੰਡੇ ਕੰਮ ਕਰਦੇ ਨੀ ਗੇ, ਸਾਡੇ ਵੀ ਨਹੀਂ
ਮੈਂ ਕਿਹਾ ਮਸਾਂ ਮਸਾਂ ਜਵਾਕਾਂ ਦੇ ਵਿੱਚ ਰਹਿਣ ਦਾ ਟਾਈਮ ਮਿਲਿਆ,
ਨਹੀਂ,
ਕਰਦੇ।
ਤੂੰ ਕੈਨੇਡਾ ਲਈ ਜਾਂਦਾ।
ਐ ਨਾ ਸਾਰਿਆਂ ਦਾ ਹੀ ਬਾਈ ਟਾਈਮ ਪਾਸ ਹੋ ਜਾਂਦਾ ਹਨਾ, ਜੇ ਬੰਦੇ ਕੰਮ ਕਰਨ ਇਹ।
ਹਾਂਜੀ ਹਾਂ, ਫਿਰ ਸਾਰਿਆਂ 'ਚ ਹੀ ਹੋ ਜਾ ਵੀ ਸੌਖੇ ਰਵਾਂਗੇ।
ਹੂੰ।
ਘੱਲਦੇ ਆ, ਕਹਿੰਦੇ
ਹੂੰ।
ਕੋਈ ਮਾੜਾ ਤਾਂ ਹੈ ਨਹੀਂ ਜ਼ਿਮੀਂਦਾਰ ਦੇ ਘਰੇ ਕੰਮ ਕਰਨਾ,
ਆਹ ਰੱਖਿਆ ਕਰਾਂਗੇ।
ਸਹੀ ਗੱਲ ਆ ਬਈ।
ਜ਼ਿਮੀਂਦਾਰ ਦੇ ਸਰਦਾਰ ਬਣ ਕੇ ਬੈਠਾ ਰਹਿਣਾ ਬਾਹਰ 'ਚ।
ਉਹ ਐ ਬਈ, ਐ ਟੋਕਰਾ ਖਰਾਬ ਤਾਂ ਹੁੰਦਾ ਨਹੀਂ ਜੇ ਬੰਦਾ ਵਧੀਆ ਇਹਦਾ ਰੱਖੇ ਧਿਆਨ।
ਹਾਂ, 2 ਸਾਲ ਦੀ ਗਰੰਟੀ ਹੈ ਜੀ ਸਾਡੀ,
ਅੱਛਾ।
ਹਾਂ ਠੀਕ ਹੈ।
ਜਾਣੀ ਦੀ ਸਾਲ ਤਾਂ ਪੱਕਾ ਹੀ ਵੀ ਟੁੱਟਦਾ ਹੀ ਨਹੀਂ ਇਹ, ਜਿਵੇਂ
ਹਾਂ,
ਠੀਕ ਆ।
ਮਰਜ਼ੀ।
ਸਾਲ ਦੀ ਤਾਂ ਗਾਰੰਟੀ ਪੂਰੀ ਹੈ ਨਾ।
ਨਹੀਂ,
ਹਾਂ, ਦੋ ਊਂ ਨਹੀਂ
ਇਹ
ਕੱਟ ਜਾਂਦੇ 2 ਸਾਲ
ਸਾਲ
ਬਣਦੇ ਠੰਡ 'ਚ ਹੀ ਹੈ ਜੀ।
ਆਰਾਮ ਨਾਲ ਕੱਟ ਜਾਂਦੇ।
ਅੱਛਾ।
ਆਪਣੇ ਦੇਖ ਲੈ ਵੀਰੇ ਕਦੋਂ ਦੇ
ਹਾਂਜੀ, ਬਣਦੇ ਠੰਡ ਠੰਡ 'ਚ ਹੀ ਹੈ।
ਹਾਂ, 8 ਸਾਲ ਹੋ
ਬਣੇ ਸੀ ਟੋਕਰੇ।
ਹਾਂਜੀ ਹਾਂਜੀ।
ਗਏ ਬਈ, 8ਵਾਂ ਲੱਗ ਗਿਆ, 7 ਸਾਲ ਹੋ ਗਏ।
ਹਾਂ,
ਠੀਕ।
ਜੇ ਜਾਂਦੀ ਜ਼ਿਮੀਂਦਾਰ ਆ ਜਿਹੜਾ,
ਹਜੇ ਉਹ ਟੋਕਰਾ ਵਰਤਦਾ ਮੈਂ।
ਹਾਂ।
ਜ਼ਿਮੀਂਦਾਰ ਜਾਂਦੀ ਕਿ ਆਪ ਦੀ ਜਿਵੇਂ ਚੀਜ਼ ਬਣਾਤੀ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਸਾਂਭ ਕੇ ਰੱਖਾਂਗੇ ਤਾਂ ਜਾਂਦੀ 2 ਸਾਲ ਦੀ ਮਿਆਦ ਵੱਧ ਵੀ ਪਾ ਸਕਦਾ ਹੈ।
ਅੱਛਾ, ਕੈਨੇਡਾ ਟੋਕਰੇ ਭੇਜ ਦਈਏ?
ਭੇਜ ਦਿਓ,
ਕੈਨੇਡਾ ਜੀ ਸਾਡੇ ਸਾਬੇ ਤਾਂ ਗਏ ਆ ਜੀ ਬਹੁਤ 2015 ਦੇ ਵਿੱਚ।
ਅੱਛਾ।
2015-16 ਦੇ ਵਿੱਚ ਮੈਂ 6-7 ਸਾਬੇ ਭੇਜੇ ਸੀਗੇ, ਉਹ ਵੀ ਧਰਮਕੋਟ ਬਣਾ ਕੇ ਭੇਜੇ ਸੀਗੇ।
ਹਾਂ। ਅੱਛਾ, ਹੁਣ ਫਿਰ ਇੱਛਾ
ਹਾਂ, ਕੈਨੇਡਾ ਗਏ ਜੀ।
ਹਾਂ ਜੀ, ਭੇਜ ਦਾਂਗੇ,
ਹੈਗੀ ਆ ਵੀ ਭੇਜ ਦਈਏ ਆਪਾਂ ਕੈਨੇਡਾ ਨੂੰ?
ਹਾਂ, ਭੇਜ ਦਿਓ ਜੀ,
ਲਓ
ਭੇਜ ਦਿਓ ਜੀ।
ਵਧੀਆ ਬਣਾ।
ਵੀ ਦੋਸਤੋ, ਆਪਾਂ ਹੁਣ ਬਾਈ ਹੋਰੇ ਕਹਿੰਦੇ ਵੀ ਚਾਹੇ ਕੈਨੇਡਾ ਮੰਗਵਾ ਲਓ, ਕੋਈ ਚੱਕਰ ਹੀ ਨਹੀਂ, ਭੇਜ ਦਾਂਗੇ।
ਹਾਂ ਹਾਂ ਹਾਂ।
ਹਾਂ,
ਤੋ ਇੱਕ ਬਾਈ ਆਪਣਾ ਨੰਬਰ ਦੱਸ ਦਿਓ।
ਨੰਬਰ ਜੀ ਹੈਗਾ 82830 ਹੈ ਜੀ, 45473 ਹੈ ਜੀ।
ਹਾਂਜੀ। ਦੁਬਾਰੇ ਫਿਰ ਦੱਸ ਦਿਓ।
82830 45473।
ਹਾਂਜੀ। ਹਾਂਜੀ, ਤੁਸੀਂ ਦੱਸ ਦਿਓ ਬਾਈ।
ਆਪਣਾ ਦੱਸੀ ਫਿਰ
70961
ਆ ਕੋਲੇ ਆ ਫਰਕ।
ਸਮਾਰ ਕੇ ਬੋਲ।
70961
ਹਾਂਜੀ।
ਹਾਂ, ਰਹਿ ਕੈਨੇਡਾ ਵਾਲੀ ਗੱਲ ਕਰਾਤੀ ਨਾ ਤੇਰੇ ਨਾਲ।
17524 ਜੀ।
ਦੁਬਾਰੇ ਫਿਰ ਬੋਲੋ।
70961 17524 ਜੀ।
ਹਾਂਜੀ।
ਕੈਨੇਡਾ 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 ਜਾਣ ਦੀਆਂ
ਓਕੇ ਬਾਈ, ਮਿਹਰਬਾਨੀ ਬਾਈ,
ਸਾਡਾ
ਗੱਲਾਂ ਹੋਈ ਜਾਂਦੀਆਂ।
ਧੰਨਵਾਦ।
ਸਾਡੇ ਜੋੜੀ ਦਾ ਪੱਕਾ ਨੰਬਰ ਹੈ ਇਹ।
ਸਮਾਰ।
ਠੀਕ ਹੈ ਬਾਈ, ਕੋਈ ਗੱਲ ਨਹੀਂ, ਮਿਹਰਬਾਨੀ।
ਹਾਂ, ਦੋਨਾਂ ਭਰਾਵਾਂ ਦਾ ਹੈ, ਚਾਹੇ ਤਾਏ ਚਾਚੇ ਦੇ ਪੁੱਤ ਹੈ।
ਉਹ ਭਰਾ ਹੀ ਹੁੰਦੇ ਆ, ਤਾਏ ਚਾਚੇ ਪੁੱਤ ਥੋੜਾ ਹੁੰਦਾ।
ਹਾਂ ਹਾਂ ਨਾ
ਠੀਕ ਆ ਮੈਂਬਰ ਸਾਹਿਬ,
ਠੀਕ ਹੈ, ਠੀਕ ਹੈ ਵੀਰੇ, ਓਕੇ,
ਹਾਂ।
ਮਿਹਰਬਾਨੀ।
ਧੰਨਵਾਦ ਬਾਈ।